ਯੋਗਰਾਜ ਸਿੰਘ ਆਏ ਦਿਨ ਨਵੀਂ ਤੋਂ ਨਵੀਂ ਇੰਟਰਵਿਊ ਦੇ ਵਿੱਚ ਚਮਕੀਲੇ ਬਾਰੇ ਉਸ ਤਰ੍ਹਾਂ ਦੀਆਂ ਗੱਲਾਂ ਕਰੂਗਾ ਜਿਹਨਾਂ ਵੀ ਚਮਕੀਲਾ ਬੜਾ ਯਾਨੀ ਕਿ ਅਸ਼ਲੀਲ ਗੀਤ ਗਾਣ ਵਾਲਾ ਕਲਾਕਾਰ ਸੀ, ਤੇ ਸਰ ਇਹਨੂੰ ਫਿਰ ਜਵਾਬ ਦੇਣਾ ਜ਼ਰੂਰੀ ਬਣ ਜਾਂਦਾ। ਬਹੁਤ ਵੀਡੀਓ ਦੇ ਵਿੱਚ ਕਿਹਾ, ਮੈਂ ਦੱਸਿਆ, ਤੇ ਤੁਸੀਂ ਵੀ ਕਮੈਂਟ ਵੀ ਜ਼ਰੂਰ ਕਰਿਓ। ਤੇ ਮੈਂ ਤੁਹਾਨੂੰ ਦੱਸਿਆ ਵੀ ਜਦੋਂ ਤਾਂ ਇਹਨਾਂ ਨੂੰ ਫਿਲਮਾਂ 'ਚ ਗਾਣੇ ਗਾਉਣ ਦਾ ਸੀ ਚਮਕੀਲਾ ਤਾਂ ਖਰਾ ਹੋ ਜਾਂਦਾ ਸੀ, ਜਦੋਂ ਕਿਤੇ ਜਵਾਬ ਦੇ ਦਿੱਤਾ ਜਾਂ ਵੱਧ ਪੈਸੇ ਮੰਗ ਲਏ ਤਾਂ ਇਹ ਉਹਨੂੰ ਤਾਂ ਇਹਨਾਂ ਨੂੰ ਗਾਣੇ ਅਸ਼ਲੀਲ ਲੱਗਣ ਲੱਗ ਪੈਂਦੇ ਸੀ, ਤਾਂ ਇਹਨਾਂ ਨੂੰ ਚਮਕੀਲੇ ਦੇ ਗਾਣੇ ਮਾੜੇ ਲੱਗਣ ਲੱਗ ਪੈਂਦੇ ਸੀ। ਫਿਰ ਇਹਨਾਂ ਦੇ ਵਿੱਚ ਬਹੁਤ ਦੂਸਰੀ ਭਗਤੀ ਜਾਗ ਪੈਂਦੀ ਸੀ। ਉੱਦਾਂ ਆਪਣੀ ਫਿਲਮ ਹਿੱਟ ਕਰਨ ਲਈ ਜੇ ਚਮਕੀਲੇ ਲੋੜ ਪਈ, ਚੱਲ ਆ ਜਾ ਚਮਕੀਲਿਆ। ਤੇ ਜਿਹੜੇ ਚਮਕੀਲੇ ਦੇ ਦੋ ਗੱਲਾਂ ਨੂੰ, ਦੋ ਬੋਲਾਂ ਨੂੰ, ਵਿੱਚ ਦੋ ਸ਼ਬਦਾਂ ਨੂੰ ਅਸ਼ਲੀਲ ਦੱਸਦੇ ਆ, ਉਹ ਆਪ ਫਿਲਮਾਂ ਦੇ ਵਿੱਚ ਕਬਜ਼ੇ ਵੀ ਲੈਂਦੇ ਸੀ, ਹਥਿਆਰ ਵੀ ਦਿਖਾਉਂਦੇ ਸੀ, ਹੈ ਨਾ, ਤੇ ਦਾਰੂਆਂ ਸਾਰਾ ਕੁਝ ਪੀਂਦੇ ਦਿਖਾਉਂਦੇ ਸੀ, ਭਾਵੇਂ ਫਿਲਮਾਂਕਣ ਸੀ। ਇੱਕ ਗੱਲ ਇੱਥੇ ਇਹ ਹੁੰਦੀ ਹੈ, ਇਹ ਤਾਂ ਫਿਲਮਾਂ ਦੇ ਵਿੱਚ ਫਿਲਮਾਂਕਣ ਕਰਕੇ ਦਿਖਾਉਂਦੇ ਸੀਗੇ, ਕਬਜ਼ੇ ਲੈਂਦੇ ਸੀਗੇ, ਹੈ ਨਾ, ਇੱਜ਼ਤਾਂ ਕੁੜੀਆਂ ਦੀਆਂ ਇੱਦਾਂ, ਹੈ ਨਾ। ਵਿਲਨ ਦਾ ਰੋਲ ਜਦੋਂ ਯੋਗਰਾਜ ਸਿੰਘ ਕਰਦਾ ਸੀ ਤਾਂ ਕੁੜੀਆਂ ਨੂੰ ਚੱਕ ਕੇ ਲਿਜਾਣਾ, ਕਈ ਕੁਝ ਕਰਨਾ, ਹੈ ਨਾ, ਇਸ ਤਰ੍ਹਾਂ ਦੇ ਰੋਲ ਕਰਨੇ। ਵੀ ਇਹਨੂੰ ਪੁੱਛੇ ਉਹ ਤੋਂ ਕੀ ਤੇਰਾ ਕਿਹੜਾ ਚੰਗਾ ਸੰਦੇਸ਼ ਜਾਂਦਾ ਸੀ? ਉਹ ਕੀ ਬਹੁਤ ਖਰਾ ਕੰਮ ਸੀਗਾ ਭਾਈ ਤੂੰ ਕਰਦਾ ਹੈਂ? ਹੁਣ ਤੂੰ ਤੈਨੂੰ ਗਾਣਿਆਂ ਦੇ ਵਿੱਚ ਦੋ ਸ਼ਬਦ ਚਮਕੀਲੇ ਦੇ ਚੁੱਭਦੇ ਆ, ਉਹਨਾਂ 'ਚੋਂ ਤੈਨੂੰ ਅਸ਼ਲੀਲਤਾ ਝਲਕਦੀ ਆ, ਤੇ ਤੂੰ ਜਿਹੜੀ ਫਿਲਮਾਂ ਦੇ ਵਿੱਚ ਹਾਹਾ ਗੁੰਡਾਗਰਦੀ ਵਾਲੇ ਰੋਲ ਕੀਤੇ ਹੈਂ, ਉਹ ਤੇਰੀ ਉਹ ਗੁੰਡਾਗਰਦੀ ਜਿਹੜੀ ਸੀਗੀ ਫਿਲਮਾਂ ਦੇ ਵਿੱਚ ਜੋ ਦਿਖਾਲੀ ਆ ਐਨ ਪੂਰੀ, ਉਹ ਉਹ ਕੀ ਸੀ? ਉਹ ਉਹਦਾ ਨਹੀਂ ਪ੍ਰਭਾਵ ਪੈਂਦਾ ਸੀ ਲੋਕਾਂ 'ਤੇ ਕਿ ਤੇਰੇ ਵਰਗੇ ਨਹੀਂ ਲੋਕ ਬਣ ਸਕਦੇ ਸੀਗੇ ਫਿਰ ਲੋਕਾਂ ਦੀਆਂ ਕੁੜੀਆਂ ਚੱਕਣ, ਜਿੱਦਾਂ ਤੂੰ ਫਿਲਮਾਂ 'ਚ ਦਿਖਾਉਂਦਾ ਸੀਗਾ, ਕਬਜ਼ੇ ਲੈਂਦਾ ਸੀ, ਲੋਕ ਨਹੀਂ ਲੈਣ ਸਕਦੇ? ਜਿੱਦਾਂ ਦਾਰੂ ਪੀ ਕੇ ਮਹਿਫਲਾਂ ਲਾਉਂਦਾ ਸੀ ਲੰਡੀਆਂ ਜੀਪਾਂ 'ਤੇ ਜਾਂ ਕੁਛ ਕਰਦਾ ਸੀ, ਕੀ ਉਹ ਤੇਰੇ ਵੱਲ ਦੇਖ ਕੇ ਲੋਕ ਨਹੀਂ ਕਰਨ ਲੱਗ ਸਕਦੇ ਸੀ ਯਾਰ? ਐਵੇਂ ਜੇ ਤੇ ਤੂੰ ਕਹਿੰਦਾ ਉੱਦਾਂ ਨਹੀਂ ਹੁੰਦੀ, ਉਹ ਫਿਲਮ ਹੁੰਦੀ ਤਾਂ ਚਮਕੀਲੇ ਦੇ ਗੀਤ ਵੀ ਗੀਤ ਸੀ ਭਾਈ, ਫੇਰ ਗੀਤਾਂ ਦਾ ਵੀ ਕੋਈ ਅਸਰ ਨਹੀਂ ਹੁੰਦਾ। ਜੇ ਤੇਰੀਆਂ ਫਿਲਮਾਂ ਦਾ ਕੋਈ ਅਸਰ ਨਹੀਂ ਤਾਂ ਚਮਕੀਲੇ ਦੇ ਗੀਤਾਂ ਦਾ ਵੀ ਕੋਈ ਅਸਰ ਨਹੀਂ ਹੈਗਾ। ਤੇ ਮੈਂ ਬਾਬੇ ਤੁਹਾਨੂੰ ਕਹਿੰਦਾ ਕਮੈਂਟ ਕੱਢ ਕੇ ਕਰਿਓ, ਹਰ ਇੱਕ ਬੰਦੇ ਤੱਕ ਇਹ ਵੀਡੀਓ ਪਹੁੰਚਣੀ ਚਾਹੀਦੀ ਹੈ। ਧੰਨਵਾਦ।